ਹੈਲੋ,
ਕਿੱਥੇ ਓਏ?
ਘਰੇ ਜੀ ਬਾਈ।
ਹਾਂ, ਖੇਤ ਭਾਵੇਂ ਦਾ ਮੋਟਰ ਚੱਲੀ ਜਾਂਦੀ ਹੈ, ਗੇੜੇ ਜਿਹੇ ਬੁੜੀ ਨੂੰ ਮਾਰ ਕੇ ਗਿਆ।
ਬਸ ਆਉਣਾ ਬਾਈ ਯਾਰ, ਅੱਖ ਲੱਗ ਗਈ।
ਹਾਂ, ਮੈਨੂੰ ਫੋਨ ਆਇਆ ਸੀ, ਕਹਿੰਦਾ ਉਹ ਨੱਕਾ ਕਬੂਤਰ ਟੁੱਟ ਰਿਹਾ।
ਅੱਛਾ, ਅੱਖ ਲੱਗ ਗਈ ਬਈ ਆ।
ਆ ਜਾ।
ਖੇਤ ਗੇੜਾ ਮਾਰ ਕੇ ਆਉਣਾ ਪਊ ਹੁਣ, ਦੁਪਹਿਰਾ ਹੋ ਰਿਹਾ, ਇੱਕ ਵੱਜ ਗਿਆ। ਉਹ ਰੱਬ ਨੇ ਗਰਮੀ ਕਰਤੀ ਹੈਗੀ, ਦੁਪਹਿਰੇ ਫੋਨ ਕਰਤਾ ਵੀ ਆ ਜਾ। ਅਸੀਂ ਚੱਕ ਕੇ ਨੱਕਾ ਬਦਲ ਕੇ ਆਉਣਾ ਪਊਗਾ, ਗਰਮੀ ਪਹਿਲੀ ਰੱਬ ਨੇ ਕਰਤੀ ਹੈਗੀ। ਜਿੰਦੇ ਨੂੰ ਪਤਾ ਨਹੀਂ ਕੀ ਹੋ ਰਿਹਾ ਭੈਣ ਦੇ ਯਾਰ ਨੂੰ, ਬਦਲਦੇ ਵੀ ਨਹੀਂ ਹੈਗੀ। ਪੁੱਛ ਲੈਣਾ ਬਾਈ ਨੂੰ ਫੋਨ ਲਾ ਕੇ ਕਰਕੇ ਵੀ ਕਿਹੜਾ ਨੱਕਾ ਖੁੱਲ ਰਿਹਾ ਸੀ। ਬੰਦ ਕਰ। ਪੁੱਛ ਹੀ ਲੈਣਾ ਵੀ ਕਿਹੜਾ ਯਾਰ ਉਹ ਕਰਨਾ ਸੀਗਾ, ਕਿਤੇ ਭਕਾਈ ਕਰਾ ਦੇ, ਲੇਟ ਨਾ ਹੋ ਗਿਆ ਭੈਣ ਦੇ ਯਾਰ ਨੂੰ।
ਹੈਲੋ।
ਹੈਲੋ ਬਾਈ, ਕਿਹੜਾ ਨੱਕਾ ਸੀ ਯਾਰ? ਮੈਂ ਤਾਂ ਲਾਈਟ ਤਾਂ ਜਾ ਰਹੀ ਹੈਗੀ।
ਲਾਈਟ ਜਾ ਰਹੀ ਆ, ਫਿਰ ਐਂ ਕਰ, ਇੱਧਰ ਦੇਖਿਆ ਅੱਜ ਜਿਹੜਾ ਇੱਧਰ ਕਿੱਲੇ 'ਚ ਪਈ ਜਾਂਦਾ ਪਾਣੀ।
ਠੀਕ ਆ, ਜਾਂ ਮੈਂ ਬੰਗੀਆਂ ਕਣੀ ਦੇਖ ਕੇ ਆਉਣਾ ਗਾ।
ਹਾਂ, ਤੂੰ ਦੇਖਿਆ ਨਾਲੇ ਉਹ ਆ, ਜੇ ਲਾਈਟ ਭੱਜ ਰਹੀ ਫੇਰ ਤਾਂ ਕੋਈ ਬਾਹਲਾ ਉਹ ਨਹੀਂ ਹੋਣਾ, ਤੂੰ ਭਾਵੇਂ ਆਰਾਮ ਨਾਲ ਵਗ ਜੀ।
ਠੀਕ ਹੈ ਬਾਈ, ਠੀਕ ਆ।
ਠੀਕ ਹੈ।
ਠੀਕ।
ਓਏ, ਛੇਤੀ ਲਾਓ ਇਹ ਸਮਾਨ, ਸਰੀਰ ਟੁੱਟ ਜਾਂਦਾ।
ਓਏ ਇੱਕ ਮਿੰਟ, ਇੱਕ ਮਿੰਟ, ਲਾਉਣੇ ਆ ਲਾਉਣੇ ਆ।
ਜੇ ਇੱਥੇ ਕੋਈ ਆ ਗਿਆ, ਕੋਈ ਹੰਗਾਮਾ ਹੋ ਜੂ।
ਲੈ ਆਏ ਕਿਸੇ ਦਾ ਡਰ ਮਰੀਦਾਗਾ, ਆਪਾਂ ਬੈਠੇ ਆ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਮੈਨੂੰ।
ਦੇਖ ਲੂ ਕੋਈ ਸਾਲਾ ਆ ਕੇ।
ਓਏ ਉਹ ਕੌਣ ਆ ਗਿਆ? ਓਏ ਉਹ, ਓਏ ਉਹਦਾ
ਕਿਹੜੇ ਓਏ? ਕਿਵੇਂ ਆ? ਬਾਹਾਂ ਜੀਆਂ ਬੰਨ ਰੱਖੀਆਂ ਨੇ।
ਉਹਦਾ ਬਾਈ ਉਧਰੋਂ ਲਾਗੇ ਪਿੰਡ ਤੋਂ ਆਏ ਸੀਗੇ, ਉਹਦਾ ਯਾਰ ਬੇਲੀ ਆ ਸਾਡਾ, ਇੱਧਰ ਗਿਆ ਹੋਇਆ ਗਾ ਪਾਣੀ
ਉਰੇ ਉਰੇ ਹੀ ਕਰਨਾ ਆ ਫਿਰ।
ਉਹਦਾ। ਯਾਰ ਤੈਨੂੰ ਦੱਸੀ ਤਾਂ ਜਾਂਦੇ ਆ,
ਕਿਉਂ ਡਰੇ ਜੇ ਖੜੇ ਹੋ ਫਿਰ?
ਉਹ ਡਰੇ ਨਹੀਂ, ਉਹਦਾ ਗਰਮੀ ਤਾਂ ਦੇਖ ਲੈ ਕਿੰਨੀ ਹੋ ਰਹੀ ਆ ਮੁੜ।
ਮੁੜਕੋ ਮੁੜਕੀ ਜਿਹੇ ਹੋ ਗਏ। ਗਰਮੀ ਦਾ ਕਾਹਨੂੰ, ਅਸੀਂ ਨਹੀਂ ਹੋਏ।
ਉਹ ਤੂੰ ਤਾਂ ਬਈ ਹੁਣ ਆਇਆਗਾ, ਇਹ ਤਾਂ ਯਾਰ ਬੇਲੀ ਸਾਡਾ ਗਿਆ ਹੋਇਆਗਾ ਹੁਣ ਕੀ।
ਕਿਹੜੇ ਪਿੰਡ ਤੋਂ ਤੁਸੀਂ?
ਆ ਲਾਗੇ ਪਿੰਡ ਤੋਂ ਹੀ ਆਪਾਂ, ਕੋਟ ਦੁੰਨੇ ਤੋਂ।
ਅੱਛਾ, ਤੇਰਾ ਬਈ ਪਿੰਡ ਦਾ ਨਾਂ ਕੀ ਹੈ ਤੇਰਾ?
ਇਹ ਮੇਰੇ ਨਾਲ ਹੀ ਆ ਬਈ।
ਓਏ ਤਾਂ ਬੋਲਿਆ ਨਹੀਂ ਜਾਂਦਾ ਓਏ ਨਸ਼ੇੜੀਓ।
ਉਹ ਬਈ ਯਾਰ ਹੁਣ ਗਰਮੀ ਆ, ਕਿੱਥੇ ਨਹੀਂ ਕਿੱਥੇ ਬੋਲਿਆ ਜਾਊ ਯਾਰ।
ਬੋਲੀ ਤੁਸੀਂ ਤਤਲਾਈ ਜਾਂਦੇ ਹੋ, ਟੀਕਾ ਟੂਕਾ ਟੱਲਾ ਤਾਂ ਨੀ ਲਾ ਰਹੇ ਸੀ ਉਰੇ?
ਨਾ ਨਾ ਬਈ, ਆ ਚੱਲੀਏ ਬਈ, ਆਪਾਂ ਚੱਲਦੇ ਆਂ।
ਉਹ ਕਿੱਧਰ ਜਾਂਦੇ ਉਰੇ ਉਰੇ?
ਉਹ ਬਈ।
ਉਹ ਜਾਣੇ ਕਿੱਧਰੋਂ ਤੁਸੀਂ ਉਰੇ? ਗੱਲ ਸੁਣ ਕੇ ਜਾਓ ਪਹਿਲਾਂ।
ਹਾਂ ਬਈ।
ਨਾ ਰਮਾਲਾਂ ਜਿਹੀਆਂ ਕਿਵੇਂ ਤੁਸੀਂ ਬੰਨ ਬੰਨ ਰੱਖੇ ਸੀ?
ਬਈ ਪਰ ਮਾਲ ਗਰਮੀ ਆ ਬੰਨਣੇ ਯਾਰ ਕਦੇ ਤੂੰ ਬੁੜਕਦਾ ਕਿਵੇਂ ਜੇ ਆ?
ਬਾਹਾਂ ਫਿਰ ਭੈ- ਨਾ ਬਾਹਾਂ ਜਿਹੀਆਂ ਕਿਵੇਂ ਬੰਨ ਰੱਖੀਆਂ ਸੀ?
ਇੱਕ ਮਿੰਟ, ਸਾਨੂੰ ਉੱਤੇ ਆਉਂਦੇ ਆ, ਚੱਲ।
ਉੱਤੇ ਕਿਵੇਂ ਤੁਸੀਂ ਆਉਂਗੇ?
ਆ ਗਿਆ, ਇੱਕ ਮਿੰਟ।
ਆ ਜਾਓ ਆ ਜਾਓ। ਨਾ ਟਿੰਗੜ ਦੇ ਕਿਵੇਂ ਨਾ ਗੱਲ ਤੁ- ਗੱਲ ਸੁਣੋ ਪਹਿਲਾਂ ਤੁਸੀਂ, ਗੱਲ ਸੁਣੋ।
ਦੱਸੀ ਗੱਲ।
ਭੈਣ ਦੇ ਉਹ ਬਈ ਬਈ ਗੱਲ ਸੁਣੋ ਬਈ, ਗੱਲ ਗੱਲ ਓਏ ਯਾਰ ਖੜ ਜਾਓ ਯਾਰ।
ਦੱਸੀਏ ਤੈਨੂੰ ਗੱਲ।
ਓ ਓਏ ਤੋ ਤੋਏ ਕੋ ਓਏ ਬਈ ਗਲਤੀ ਹੋ ਗਈ ਬਈ, ਗਲਤੀ ਹੋ ਗਈ।
ਇਹਨੂੰ ਚੱਕ ਕੇ ਲੈ ਕੇ ਚੱਲ ਓਏ, ਚੱਕ ਇਹਨੂੰ।
ਓ ਬਈ ਗਲਤੀ ਹੋ ਗਈ, ਓ ਕਰ ਲੋ, ਓ ਕਰ ਲੋ, ਓ ਬਈ ਕਰ ਲੋ, ਬਈ ਕਰ ਲੋ, ਕੀ ਕਰਨਾ ਯਾਰ, ਮੈਂ ਨਹੀਂ ਛੇੜਦਾ ਹੁਣ।
ਇੱਕ ਮਿੰਟ, ਇੱਕ ਇੱਕ ਮਿੰਟ, ਇੱਕ ਮੰਗੇ, ਇੱਕ ਮਿੰਟ।
ਆ ਫੋਨ ਇਹ ਚੱਕ ਕੇ ਤਾਂ ਓਏ।
ਓਏ ਓਏ ਨਹੀਂ ਨਹੀਂ, ਓਏ ਹੈਲੋ, ਓਏ ਫੋਨ ਯਾਰ ਤੁਸੀਂ ਯਾਰ ਫੋਨ ਯਾਰ ਓ ਬਈ, ਓ ਬਈ ਯਾਰ ਆ ਕੋਈ ਗੱਲ ਆ ਯਾਰ ਆ ਬਈ।
ਆ ਫੋਨ, ਫੋਨ ਚੱਕ। ਫੋਨ ਆ ਜਾ, ਫੋਨ ਫੋਨ ਮਿਲ ਗਿਆ ਮਾਰ ਝਾੜ।
ਓਏ ਹੈਲੋ, ਓ ਭੈਣ ਦੀ ਕਿਹੜਾ ਕਲੈਣੀ ਦਾ ਮੂੰਹ ਦੇਖਿਆ ਸੀ, ਕਿੱਥੋਂ ਸੀ ਮੋਬਾਈਲ ਵੀ ਖੋ ਕੇ ਲੈ ਗਏ ਯਾਰ। ਬਾਈ ਨੂੰ ਛੱਡਾਂ ਯਾਰ ਜਾ ਕੇ। ਆ ਮਾਰਿਆ ਨਸ਼ੇੜੀਆਂ ਆਈਆਂ ਨੇ, ਘਰ ਘਰ ਜੰਮ ਰਹੇ ਨੇਗੇ। ਅੱਜ ਕੱਲ੍ਹ ਕੁੱਤੀ ਨਾ ਦੇ ਕੋਈ। ਹੁਣ ਫੋਨ ਵੀ ਨਹੀਂ, ਫੋਨ ਵੀ ਕਰਨਾ ਸੀਗਾ ਵੀ ਲੈ ਗਏ ਯਾਰ। ਦਿਨੇ ਇੱਕ ਲੈਣਾ ਚੜਿਆ ਅੱਜ ਨਾ। ਇੰਦਾ ਲਾ ਕੇ ਚੱਲੀਏ ਘਰੇ, ਫਿਰ ਦੁਬਾਰੇ ਆ ਜਾਣਗੇ। ਟੈਨਸ਼ਨ ਯਾਰ, ਕੀ ਗੱਲ ਹੋ ਗਈ ਹੈ ਯਾਰ, ਕੀ ਭਾਣਾ ਵਰਤ ਗਿਆ। ਘਰੇ ਵੀ ਨਹੀਂ ਹੈਗਾ ਹੁਣ ਕੋਈ, ਕਿਤੋਂ ਫੋਨ ਲਵਾਈਏ? ਆ ਬਾਈ ਨੂੰ ਆ ਜਾਂਦੇ, ਉਹ ਤੋਂ ਫੋਨ ਲਵਾਵਾਂਗੇ, ਉਹਨੂੰ ਦੱਸਾਂਗੇ। ਨਸ਼ੇੜੀਆਂ ਦਾ ਵੀ ਸਰਿਆ ਪਿਆ ਯਾਰ, ਘਰ ਘਰ ਨਾ ਜੰਮੇ ਬਣਾਏ ਜਿਹਾ ਪੁੱਤ ਤਾਂ। ਨਸ਼ੇ ਨਾਲ ਬੰਦਾ ਮਰਦੀ ਆ। ਦੇਖਦੇ ਆ, ਚੱਲ ਆ ਜਾਂਦੇ ਉਹਨਾਂ ਨੂੰ। ਫੋਨ ਵੀ ਨਹੀਂ ਹੈਗਾ ਹੁਣ।
ਕਿੱਥੇ ਜੱਸੀ?
ਉਹ ਕਿਹੜਾ
ਕਿੱਥੇ ਜੱਸੀ?
ਕਿਹੜਾ ਆ ਗਿਆ ਦੁਪਹਿਰੇ? ਆਇਆ ਟੈਂਕੀ ਉੱਤੇ ਹੀ ਆਇਆ ਬਈ, ਆਇਆ ਹੈ ਹੀ ਨਹੀਂ ਕੋਈ ਘਰੇ ਤਾਂ, ਆ ਜਾ।
ਕੀ ਕਰਦਾ ਹੈ?
ਉਹ ਬਹਿ ਗਏ ਯਾਰ, ਬਸ ਘਰੇ ਨਹੀਂ ਸੀ ਕੋਈ, ਮਾਂ ਉੱਤੇ ਬਹਿ ਜਾਂਦੇ ਆ। ਹੋਰ ਟੱਕੇ ਬਹਿ ਜਾ ਯਾਰ, ਦਿਮਾਗ ਖਰਾਬ ਹੋ ਰਿਹਾ ਤੇਰਾ।
ਠੀਕ ਹੈ। ਕੀ ਹੋ ਗਿਆ?
ਉਹ ਪੁੱਛਣ ਵਾਲੇ ਖੇਤ ਗਏ ਸੀ, ਉੱਥੇ ਦੋ ਨਸ਼ੇੜੀ ਟੱਕਰ ਗਏ ਆ, ਲਾਗੇ ਪਿੰਡ ਦੇ ਸੀਗੇ ਨੇ। ਉਹ ਇੱਕ ਤਾਂ ਫੋਨ ਖੋ ਕੇ ਲੈ ਗਏ, ਨਾਲੇ ਕੁੱਟਿਆ ਮਾਰਿਆ। ਮਾਂ ਯਾਰ ਪੁੱਛਣਾ ਬਸ।
ਲੈ ਫੋਨ ਲਾ ਲਾ ਆਪਦੇ ਫੋਨ ਤੋਂ।
ਫੋਨ ਲਾ ਕੇ ਦੇਖ ਲੈਂਦੇ ਹਾਂ, ਦੇਖਦੇ ਹਾਂ, ਕੀ ਪਤਾ ਫੋਨ ਬੰਦ ਕਰ ਰੱਖਿਆ ਹੋਵੇ ਯਾਰ ਉਹਨਾਂ ਨੇ। ਬੰਦ ਕਰਤਾ ਉਹਨਾਂ ਨੇ ਤਾਂ।
ਉਹ ਬਸ ਹੁਣ ਕੀ ਕਰੀਏ, ਰਿਪੋਰਟ ਲਿਖਾਇਆ ਨੇ ਜਾਂ ਥਾਣੇ?
ਹਮ। ਥਾਣੇ ਨਹੀਂ, ਫਿਰ ਘਰੇ ਆਉਂਦੇ ਬਾਈ ਹੋਰਾਂ ਨੂੰ, ਫੇਰ ਦੇਖਾਂਗੇ।
ਚੱਲ ਠੀਕ ਹੈ।
ਲਾ ਤੇਰਾ ਮੋਬਾਈਲ।
ਠੀਕ ਹੈ।
ਉਹ ਚੱਲ ਹੁਣ ਤਾਂ ਮੋਬਾਈਲ ਖਰਾਬ ਨਹੀਂ ਸੀਗਾ, ਪੁਰਾਣੀ ਸੀ ਮੋਬਾਈਲ ਤਾਂ।
ਨਵਾਂ ਲੈ ਲਈ।
ਉਹ ਐ ਨਹੀਂ ਯਾਰ ਬਈ, ਯਾਰ ਬਾਹਰੋਂ ਆਉਂਦੇ ਨਾ ਜਦੋਂ, ਉਦੋਂ ਔਖਾ ਗਾ। ਦੇਖਦੇ ਜਾਣਾ, ਘਰੇ ਵੀ ਗਾਲਾਂ ਪੈਣਗੀਆਂ ਆਪਾਂ। ਦੇਖਦੇ ਹਾਂ, ਸਾਦੇ ਪੰਚਾਇਤ ਇਕੱਠੀ ਕਰਾਂਗੇ, ਐਂ ਤਾਂ ਫਿਰ ਇਹ ਬਾਹਲਾ ਤੰਗ ਕਰਨਗੇ, ਸਿਰੇ ਸਿਰ ਚੜਨਗੇ। ਹਾਂਜੀ ਮਿੱਤਰ ਪਿਆਰਿਓ, ਸਤਿ ਸ਼੍ਰੀ ਅਕਾਲ। ਜਿਵੇਂ ਤੁਸੀਂ ਸਾਡੀ ਵੀਡੀਓ ਦੇਖੀ ਤੇ ਉਹਦੇ ਵਿੱਚ ਤੁਹਾਨੂੰ ਪਤਾ ਹੀ ਲੱਗ ਗਿਆ ਹੋਊਗਾ ਵੀ ਅਸੀਂ ਜਿਹੜੇ ਨਸ਼ਿਆਂ ਦੇ ਬਾਰੇ ਗੱਲ ਕਰ ਰਹੇ ਹਾਂ। ਨਵੀਂ ਪੀੜ੍ਹੀ ਹੈ ਜਿਹੜੀ ਬਈ, ਉਹ ਨਸ਼ਿਆਂ ਦੇ ਵਿੱਚ ਲੱਗ ਰਹੀ ਹੈ ਤੇ ਅਸੀਂ ਇੱਕ ਰੋਕਣ ਦੀ ਕੋਸ਼ਿਸ਼ ਕਰਾਂਗੇ ਤੇ ਅੱਗੇ ਵੀ ਪਾਰਟ ਹੋਰ ਆਉਣਗੇ। ਜੇ ਵੀਡੀਓ ਇਹ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਨੈਕਸਟ ਪਾਰਟ ਜਲਦੀ ਆਊਗਾ ਬਈ। ਧੰਨਵਾਦ।